ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ, ਥੋੜੀ ਦੇਰ ਬਾਅਦ ਹੱਥ ਖੁੱਲ ਗਏ ਸੀਗੇ। ਜਿਵੇਂ ਪਾਣੀ ਨਾਲ ਹੱਥ ਪੋਲੇ ਹੋ ਜਾਂਦੇ, ਉਸ ਤਰ੍ਹਾਂ ਉਹ ਚੁੰਨੀ ਖੁੱਲ ਗਈ ਹੈ। ਇੰਨੀ ਟਾਈਟ ਵੀ ਨਹੀਂ ਬੰਨੀ ਸੀ, ਉਹ ਖੁੱਲ ਗਈ ਸੀ। ਉਸ ਤੋਂ ਬਾਅਦ ਮੈਂ ਯਕਦਮ ਪਾਣੀ ਦੇ ਅੰਦਰ ਜਦੋਂ ਚਲੀ ਗਈ ਹਾਂ, ਉਸ ਤੋਂ ਬਾਅਦ ਮੈਂ ਸਾਹ ਛੱਡਿਆ, ਮੈਂ ਉੱਪਰ ਆਈ ਹਾਂ। ਜਦੋਂ ਮੈਂ ਉੱਪਰ ਆਈ ਹਾਂ, ਮੈਂ ਸਾਹ ਛੱਡਤਾ, ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਮੈਂ ਕੀ ਕਰਾਂ। ਫਿਰ ਯਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਵਹਾਅ ਕਿ ਮੇਰੇ ਨਾਲ ਬਾਡੀ ਘੁੰਮ ਗਈ। ਜਦੋਂ ਘੁੰਮੀ, ਯਕਦਮ ਜਾ ਕੇ ਕੋਈ ਸਰੀਆ ਸੀਗਾ, ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ, ਮੈਂ ਉੱਥੇ ਹੱਥ ਪਾਇਆ। ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜੀ ਹਾਂ।
ਉਦੋਂ ਹੱਥ ਖੁੱਲ ਗਏ ਸੀ?
ਹਾਂਜੀ, ਉਦੋਂ ਹੱਥ ਖੁੱਲ ਗਏ ਸੀ। ਪੈਰ ਨਹੀਂ ਸੀ ਬੰਨੇ, ਇਕੱਲੇ ਹੱਥ ਬੰਨੇ ਸੀ।
ਅੱਛਾ।
ਜੀ। ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਹਾਂ। ਮੈਂ ਅੱਧਾ ਡੇਢ ਘੰਟਾ ਮੈਂ ਉੱਥੇ ਮਤਲਬ ਖਿੱਚਦੀ ਰਹੀ ਹਾਂ, ਨਹੀਂ ਚੜਿਆ ਗਿਆ। ਬਹੁਤ ਡਰ ਵੀ ਲੱਗ ਰਿਹਾ ਸੀਗਾ, ਪਾਣੀ ਦੀ ਆਵਾਜ਼ ਆ ਰਹੀ ਸੀ, ਕੋਈ ਕੋਲ ਨਹੀਂ ਸੀ, ਬਹੁਤ ਸੰਨਾਟਾ ਸੀਗਾ, ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਯਕਦਮ ਉੱਪਰ ਰੱਬ ਦਾ ਨਾਂ ਲੈ ਕੇ ਚੜ੍ਹ ਗਏ ਆ। ਉਸ ਤੋਂ ਬਾਅਦ ਮੈਂ ਤੁਰੀ ਆਈ ਆ, ਬਜੀਤਪੁਰ ਤੱਕ ਮੈਂ ਤੁਰ ਕੇ ਆਈ ਆ। ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ। ਉਹਨਾਂ ਨੇ ਮੈਨੂੰ ਰਾਹ ਤੱਕ ਲਿਫਟ ਦਿੱਤੀ ਹੈ, ਨਿਜ਼ਾਮਦੀਨ ਬਸਤੀ ਤੱਕ ਲਿਫਟ ਦਿੱਤੀ ਹੈ। ਉਸ ਤੋਂ ਬਾਅਦ ਮੇਰੇ ਨਾਲ ਕੀ ਹੋਇਆ, ਮੈਨੂੰ ਕੁਝ ਯਾਦ ਨਹੀਂ ਹੈ।
ਅੱਛਾ।